हमारे हिंदुस्तान की जितनी भी ब्रांचेस हैं, उनकी एक यहाँ पर एकत्रता मीटिंग रखी गई है, जिसमें सभी के विचार विमर्श लिए जाएंगे।
ਇਸ ਵਾਰ ਵੀ ਅਸੀਂ ਇਹ ਜਿਹੜਾ ਭੰਡਾਰਾ ਹੈ, ਇਸ ਵਾਰ ਜਿਹੜੀ ਪਹਿਲੀ ਜਿਹੜੀ ਭੰਡਾਰੇ ਦੀ ਖੇਪ ਹੈ, ਉਹ ਅਸੀਂ ਸੋਲਾਂ ਜੂਨ ਨੂੰ ਇੱਥੋਂ ਰਵਾਨਾ ਕਰ ਰਹੇ ਹਾਂ।
पिछले उनतीस वर्षों से वहां पर भंडारे का आयोजन कर रहा है, जिसमें यात्रियों के खाने पीने, ठहरने की और दवाइयां, मेडिसिन और अन्य प्रकार की सुविधाएं जो यात्रा के दौरान एक श्रद्धालु को दी जानी चाहिए, वो सेवाएं हम वहां पर दी जाती हैं।
ਸਾਰੇ ਹੀ ਮੈਂ ਦੇਸ਼ ਦੇ ਸ਼ਿਵ ਭਗਤਾਂ ਨੂੰ ਇਹ ਅਪੀਲ ਕਰਦਾ ਹਾਂ ਵੀ ਐਤਕੀ ਜਿਹੜੀ ਯਾਤਰਾ ਹੈ, ਬਹੁਤ ਹੀ ਆਨੰਦਮਈ ਹੋਣ ਦੀ ਸੰਭਾਵਨਾ ਹੈ, ਕਿਉਂਕਿ ਮੌਸਮ ਨੇ ਬਹੁਤ ਵਧੀਆ ਸਾਥ ਦਿੱਤਾ ਔਰ ਬਹੁਤ ਜ਼ਿਆਦਾ ਬਰਫ਼ ਹੈ ਉੱਤੇ। ਜਿਹੜਾ ਸ਼ਿਵਲਿੰਗ ਦਾ ਆਕਾਰ ਹੈ, ਉਹ ਬਹੁਤ ਹੀ ਵਿਸ਼ਾਲ ਹੈ।
शंकर भगवान की जय। श्री अमरनाथ बर्फानी सेवा दल सरहंद की ओर से पिछले वर्षों की तरह इस वर्ष भी उनतीसवां विशाल भंडारा भोले बाबा के दरबार श्री अमरनाथ धाम पर पंचतरणी और बालटाल में लगने जा रहा है, जिसके उपलक्ष्य में आज हमारे हिंदुस्तान की जितनी भी ब्रांचेस हैं, उनकी एक यहाँ पर एकत्रता मीटिंग रखी गई है, जिसमें सभी के विचार विमर्श लिए जाएंगे, ताकि भंडारे में किसी भी यात्री को किसी भी प्रकार की असुविधा ना हो। यात्रियों की सुविधाएं के लिए हमारा भंडारा श्री अरुण सूरी जी की अध्यक्षता में पिछले उनतीस वर्षों से वहां पर भंडारे का आयोजन कर रहा है, जिसमें यात्रियों के खाने पीने, ठहरने की और दवाइयां, मेडिसिन और अन्य प्रकार की सुविधाएं जो यात्रा के दौरान एक श्रद्धालु को दी जानी चाहिए, वो सेवाएं हम वहां पर दी जाती हैं। हम हमें पूर्ण उम्मीद है कि भगवान भोलेनाथ हमारे साथ है और हम इस वर्ष भी बढ़िया तरीके से वहां पर सेवा का आयोजन करेंगे।
ਬੋਲ ਸ਼ੰਕਰ ਭਗਵਾਨ ਕੀ। ਅੱਜ ਸ਼੍ਰੀ ਅਮਰਨਾਥ ਬਰਫਾਨੀ ਸੇਵਾ ਦਲ ਸਰਹੰਦ ਵੱਲੋਂ ਲਗਾਤਾਰ ਉਨੱਤੀਵਾਂ ਵਾਰਸ਼ਿਕ ਭੰਡਾਰਾ, ਜੋ ਅਸੀਂ ਸਾਰੇ ਸ਼ਹਿਰ ਵਾਸੀਆਂ ਦੇ ਔਰ ਜੋ ਸਾਡੀ ਬ੍ਰਾਂਚਿਸ ਨੇ, ਉਹਨਾਂ ਦੇ ਸਹਿਯੋਗ ਨਾਲ ਅਸੀਂ ਇਸ ਸਾਲ ਭੰਡਾਰਾ ਜਿਹੜਾ ਹੈ ਅਮਰਨਾਥ, ਪੰਚਤਰਨੀ ਔਰ ਬਾਲਟਾਲ ਵਿੱਚ ਰਵਾਨਾ ਕਰਨ ਦੀ ਤਿਆਰੀ ਕਰ ਰਹੇ ਹਾਂ। ਅਸੀਂ ਪਿਛਲੇ ਉਨੱਤੀ ਸਾਲਾਂ ਤੋਂ ਜਿਵੇਂ ਕਿ ਇਹ ਭੰਡਾਰਾ ਬਾਲਟਾਲ ਵਿੱਚ ਲੱਗਦਾ ਹੈ ਔਰ ਪੰਚਤਰਨੀ ਵਿੱਚ ਲੱਗਦਾ ਹੈ, ਇਸ ਵਾਰ ਵੀ ਅਸੀਂ ਇਹ ਜਿਹੜਾ ਭੰਡਾਰਾ ਹੈ, ਇਸ ਵਾਰ ਜਿਹੜੀ ਪਹਿਲੀ ਜਿਹੜੀ ਭੰਡਾਰੇ ਦੀ ਖੇਪ ਹੈ, ਉਹ ਅਸੀਂ ਸੋਲਾਂ ਜੂਨ ਨੂੰ ਇੱਥੋਂ ਰਵਾਨਾ ਕਰ ਰਹੇ ਹਾਂ। ਜਿਹੜੀ ਯਾਤਰਾ ਹੈ ਸਾਡੀ ਇਸ ਵਾਰ ਤਿੰਨ ਜੁਲਾਈ ਤੋਂ ਲੈ ਕੇ ਨੌਂ ਅਗਸਤ ਤੱਕ ਚੱਲੇਗੀ। ਔਰ ਸਾਰੇ ਹੀ ਮੈਂ ਦੇਸ਼ ਦੇ ਸ਼ਿਵ ਭਗਤਾਂ ਨੂੰ ਇਹ ਅਪੀਲ ਕਰਦਾ ਹਾਂ ਵੀ ਐਤਕੀ ਜਿਹੜੀ ਯਾਤਰਾ ਹੈ, ਬਹੁਤ ਹੀ ਆਨੰਦਮਈ ਹੋਣ ਦੀ ਸੰਭਾਵਨਾ ਹੈ, ਕਿਉਂਕਿ ਮੌਸਮ ਨੇ ਬਹੁਤ ਵਧੀਆ ਸਾਥ ਦਿੱਤਾ ਔਰ ਬਹੁਤ ਜ਼ਿਆਦਾ ਬਰਫ਼ ਹੈ ਉੱਤੇ। ਜਿਹੜਾ ਸ਼ਿਵਲਿੰਗ ਦਾ ਆਕਾਰ ਹੈ, ਉਹ ਬਹੁਤ ਹੀ ਵਿਸ਼ਾਲ ਹੈ।
ਮੈਂ ਸਾਰੇ ਦੇਸ਼ ਵਾਸੀਆਂ ਨੂੰ ਇਹ ਅਪੀਲ ਕਰਦਾ ਵੀ ਵੱਧ ਤੋਂ ਵੱਧ ਇਸ ਵਾਰ ਜਿਹੜੇ ਦੇਸ਼ ਦੇ ਭੋਲੇ ਦੇ ਭਗਤ ਨੇ, ਵੱਧ ਤੋਂ ਵੱਧ ਉੱਥੇ ਗਿਣਤੀ ਵਿੱਚ ਪਹੁੰਚੋ, ਤਾਂ ਜੋ ਅਸੀਂ ਇਹ ਜੰਮੂ ਕਸ਼ਮੀਰ ਦਾ ਜੋ ਮਾਹੌਲ ਪਿਛਲੇ ਕੁਝ ਟਾਈਮ ਤੋਂ ਖਰਾਬ ਸੀ, ਜਿਹੜਾ ਕੁਝ ਇੱਕ ਟ੍ਰੈਜਡੀ ਹੋਈ ਹੈ ਉੱਥੇ, ਉਹਦੇ ਕਰਕੇ ਜਿਹੜਾ ਇਹ ਮਾਹੌਲ ਹੈ ਥੋੜਾ ਲੋਕਾਂ 'ਚ ਡਰ ਦਾ ਭੈ ਦਾ ਮਾਹੌਲ ਹੈ, ਉਹ ਐਸਾ ਕੁਝ ਨਹੀਂ ਹੈ। ਸਰਕਾਰ ਵੱਲੋਂ ਪੂਰੇ ਪੁਖਤਾ ਇੰਤਜ਼ਾਮ ਕੀਤੇ ਜਾ ਚੁੱਕੇ ਨੇ ਉੱਥੇ ਔਰ ਪ੍ਰਸ਼ਾਸਨ ਜਿਹੜਾ ਹੈ, ਸ਼ਰਾਈਨ ਬੋਰਡ ਆਪਣੀਆਂ ਪੂਰੀਆਂ ਸੇਵਾਵਾਂ ਉੱਥੇ ਦੇ ਰਿਹਾ ਹੈ। ਜਿਹੜਾ ਉੱਥੋਂ ਦਾ ਰਹਿਣ ਦਾ, ਖਾਣ ਪੀਣ ਦਾ ਜੋ ਸਿਸਟਮ ਹੈ, ਵਿਵਸਥਾ ਨੇ, ਉਹ ਸਾਰੀਆਂ ਲੰਗਰ ਕਮੇਟੀਆਂ ਨੇ ਸਾਂਭੀਆਂ ਹੋਈਆਂ। ਸਾਰੀਆਂ ਲੰਗਰ ਕਮੇਟੀਆਂ ਪੂਰੇ ਜ਼ੋਰ ਸ਼ੋਰ ਨਾਲ ਆਪਣਾ ਕੰਮ ਕਰ ਰਹੀਆਂ। ਮੈਂ ਪ੍ਰਸ਼ਾਸਨ ਨੂੰ ਵੀ ਇਹੀ ਅਪੀਲ ਕਰੂੰਗਾ ਵੀ ਜਿਸ ਤਰ੍ਹਾਂ ਲੰਗਰਾਂ ਨੂੰ ਉਹਨਾਂ ਨੇ ਇੰਨਾ ਪੂਰੀ ਜ਼ੋਰ ਸਾਨੂੰ ਅਪ- ਅਪੀਲ ਕਰਕੇ ਅਸੀਂ ਉਹਨਾਂ ਨੂੰ ਇੱਕ ਮੰਗ ਕੀਤੀ ਸੀ ਵੀ ਸਾਡੀ ਜਿਹੜੀ ਸਪੋਰਟ ਹੈ ਪੂਰੀ ਕੀਤੀ ਜਾਵੇ, ਸਾਨੂੰ ਜਿਹੜੀਆਂ ਸਹੂਲਤਾਂ ਨੇ ਵੱਧ ਤੋਂ ਵੱਧ ਦਿੱਤੀਆਂ ਜਾਣ। ਸ਼ਰਾਈਨ ਬੋਰਡ ਨੇ ਸਾਨੂੰ ਬਹੁਤ ਵਧੀਆ ਤਰੀਕੇ ਨਾਲ ਸਾਡੀਆਂ ਪਰਮਿਸ਼ਨਾਂ ਸਾਨੂੰ ਵਧੀਆ ਤਰੀਕੇ ਨਾਲ ਭੇਜਤੀਆਂ ਟਾਈਮ ਤੋਂ ਪਹਿਲਾਂ ਹੀ। ਅਸੀਂ ਸਾਰੇ ਭੰਡਾਰੇ ਵਾਲਿਆਂ ਨੇ ਪੂਰਾ ਇੰਤਜ਼ਾਮ ਕਰਕੇ ਜਿਹੜਾ ਹੈ ਅਸੀਂ ਇਸ ਵਾਰ ਯਾਤਰਾ ਰਵਾਨਾ ਕਰਨੀ ਹੈ। ਮੈਂ ਸਾਰਿਆਂ ਨੂੰ ਇਹ ਅਪੀਲ ਕਰਦਾ ਵੀ ਵੱਧ ਤੋਂ ਵੱਧ ਗਿਣਤੀ ਵਿੱਚ ਐਤਕੀ ਅਮਰਨਾਥ ਯਾਤਰਾ 'ਚ ਪਹੁੰਚੋ ਔਰ ਭੋਲੇਨਾਥ ਦਾ ਜਿਹੜਾ ਆਸ਼ੀਰਵਾਦ ਪ੍ਰਾਪਤ ਕਰੋ। ਸਰਹੰਦ ਭੰਡਾਰਾ ਸਾਰਿਆਂ ਲਈ ਸ਼ੁਭ ਕਾਮਨਾਵਾਂ। ਭੰਡਾਰੇ ਵਿੱਚ ਪਹੁੰਚੋ, ਬਾਲਟਾਲ ਹੈ ਚਾਹੇ ਪੰਚਤਰਨੀ ਹੈ, ਉੱਥੇ ਤੁਹਾਡਾ ਪੂਰਾ ਸਵਾਗਤ ਕੀਤਾ ਜਾਏਗਾ। ਜੈ ਭੋਲੇਨਾਥ, ਹਰ ਹਰ ਮਹਾਦੇਵ, ਬੋਲ ਸ਼ੰਕਰ ਭਗਵਾਨ ਕੀ ਜੈ।